ਸਵਾਗਤ ਆ ਤੁਹਾਡਾ ਨਵੇਂ ਬਲੌਗ 'ਚ। ਤੇ ਅੱਜ ਅਸੀਂ ਦੀਵਾਲੀ ਦਾ ਜਿਹੜਾ ਸਾਰਾ ਸਮਾਨ ਖੰਡਿਤ ਹੋ ਜਾਂਦਾ ਹੈ, ਉਹਨੂੰ ਨਹਿਰ 'ਚ ਜਲ ਪ੍ਰਵਾਹ ਕਰਾਂਗੇ। ਬਣੇ ਰਹੋ ਸਾਡੇ ਬਲੌਗ ਦੇ ਨਾਲ। ਦੋਸਤੋ, ਤੁਸੀਂ ਦੇਖ ਰਹੇ ਹੋ ਕਿ ਚਿੜੀਆਂ ਅਤੇ ਕਾਟੋਆਂ ਵਗੈਰਾ ਜਿਹੜੀਆਂ ਹੈਗੀਆਂ ਨੇ, ਦਾਣਾ ਪਾਣੀ ਚੁਗ ਰਹੀਆਂ ਨੇ ਅਤੇ ਇਹਨਾਂ ਨੂੰ ਦਾਣਾ ਪਾਣੀ ਪਾ ਕੇ ਸਾਨੂੰ ਵੀ ਸਕੂਨ ਮਿਲਦਾ ਹੈ ਅਤੇ ਇਹਨਾਂ ਨੂੰ ਖਾਣ ਪੀਣ ਨੂੰ ਦਾਣਾ ਮਿਲ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹਦੇ ਨਾਲ ਸਾਨੂੰ ਬਹੁਤ ਸਕੂਨ ਮਿਲਦਾ ਹੈ। ਦੋਸਤੋ, ਤੁਸੀਂ ਦੇਖ ਰਹੇ ਹੋ ਜਿਹੜਾ ਵੀ ਦੀਵਾਲੀ ਦਾ ਸਮਾਨ ਖੰਡਿਤ ਹੋ ਜਾਂਦਾ ਹੈ ਜਾਂ ਜਦੋਂ ਅਸੀਂ ਮੱਥਾ ਟੇਕਦੇ ਹਾਂ ਬਚ ਜਾਂਦਾ ਹੈ, ਉਹਨੂੰ ਸਾਨੂੰ ਸਾਫ਼ ਪਾਣੀ 'ਚ ਜਲ ਪ੍ਰਵਾਹ ਕਰਨਾ ਚਾਹੀਦਾ ਹੈ ਅਤੇ ਉਹਨੂੰ ਕੂੜੇ 'ਚ ਨਹੀਂ ਸੁੱਟਣਾ ਚਾਹੀਦਾ। ਅਤੇ ਅਸੀਂ ਵੀ ਆਪਣਾ ਜਿਹੜਾ ਦੀਵਾਲੀ ਦਾ ਸਮਾਨ ਸੀਗਾ ਬਚ ਗਿਆ ਸੀਗਾ, ਜਿੱਦਾਂ ਕਿ ਹੱਟੜੀ ਵਗੈਰਾ ਖੰਡਿਤ ਹੋ ਗਈ ਸੀਗੀ ਅਤੇ ਬਾਕੀ ਸਮਾਨ ਸਾਰਾ ਅਸੀਂ ਨਹਿਰ 'ਚ ਜਲ ਪ੍ਰਵਾਹ ਕੀਤਾ। ਦੋਸਤੋ, ਤੁਸੀਂ ਦੇਖ ਸਕਦੇ ਹੋ ਜਿਹੜਾ ਵੀ ਸਮਾਨ ਦੀਵਾਲੀ ਦਾ ਅਸੀਂ ਮੱਥਾ ਟੇਕਿਆ ਸੀਗਾ, ਉਹ ਅਸੀਂ ਲਿਫਾਫੇ 'ਚ ਪਾਵਾਂਗੇ ਅਤੇ ਨਹਿਰ 'ਤੇ ਜਾ ਕੇ ਜਲ ਪ੍ਰਵਾਹ ਕਰਾਂਗੇ। ਅਤੇ ਥੋੜ੍ਹੇ ਜਿਹੇ ਚੌਲ ਵੀ ਪਾਏ ਅਸੀਂ ਇਹਦੇ ਵਿੱਚ, ਤੁਸੀਂ ਦੇਖ ਰਹੇ ਹੋ। ਥੋੜ੍ਹੀ ਜਿਹੀ ਚੀਨੀ ਪਾਈ ਅਤੇ ਜਿਹੜੇ ਪੁਰਾਣੇ ਦੀਵੇ ਸੀਗੇ ਉਹ ਵੀ ਅਸੀਂ ਲਿਫਾਫੇ 'ਚ ਪਾਏ ਅਤੇ ਦੁੱਬ ਦੁੱਬ ਵੀ ਅਸੀਂ ਧੋ ਕੇ ਪਾਈ, ਤੁਸੀਂ ਦੇਖ ਸਕਦੇ ਹੋ। ਇਸ ਤੋਂ ਬਾਅਦ ਅਸੀਂ ਗਊਸ਼ਾਲਾ ਗਏ ਅਤੇ ਗਊਸ਼ਾਲਾ ਵਿੱਚ ਜੋ ਵੀ ਰੋਟੀਆਂ ਅਤੇ ਛਿਲਕਾ ਹੁੰਦਾ ਉਹ ਗਊਸ਼ਾਲਾ ਵਿੱਚ ਗਾਵਾਂ ਨੂੰ ਪਾ ਦਿੰਦੇ ਹਾਂ, ਤੁਸੀਂ ਦੇਖ ਰਹੇ ਹੋ। ਦੋਸਤੋ, ਇਸ ਤੋਂ ਬਾਅਦ ਅਸੀਂ ਇਸ ਅੰਕਲ ਤੋਂ ਕੁਲਚੇ ਖਾਧੇ। ਇਹ ਅੰਕਲ ਬਹੁਤ ਹੀ ਸਵਾਦ ਕੁਲਚੇ ਬਣਾਉਂਦੇ ਨੇ। ਫਿਰ ਅਸੀਂ ਨਹਿਰ ਵੱਲ ਨੂੰ ਰਵਾਨਾ ਹੋ ਗਏ, ਕਿਉਂਕਿ ਅਸੀਂ ਜਿਹੜਾ ਸਾਰਾ ਸਮਾਨ ਸੀਗਾ ਨਹਿਰ 'ਚ ਜਲ ਪ੍ਰਵਾਹ ਕਰਨਾ ਸੀਗਾ। ਤੁਸੀਂ ਦੇਖ ਸਕਦੇ ਹੋ ਕਿ ਗਊਸ਼ਾਲਾ ਰੋਡ ਆ, ਇੱਥੇ ਕਾਫੀ ਕਰਾਊਡ ਹੁੰਦੀ ਆ, ਤੁਸੀਂ ਦੇਖ ਸਕਦੇ ਹੋ। ਅਤੇ ਜਿਹੜੀ ਇੱਥੇ ਸੜਕ ਆ ਉਹ ਟਾਇਲਾਂ ਦੀ ਸੜਕ ਆ ਅਤੇ ਸਾਫ਼ ਸੜਕ ਆ, ਤੁਸੀਂ ਦੇਖ ਸਕਦੇ ਹੋ। ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੀ ਮੇਨ ਸੜਕ ਆ ਜੀ ਟੀ ਰੋਡ ਦੀ, ਕਿੰਨੀ ਖਰਾਬ ਆ, ਖਸਤਾ ਹਾਲਤ 'ਚ ਆ। ਸਰਕਾਰ ਨੂੰ ਇਹਨਾਂ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ।
ਦੋਸਤੋ, ਅਸੀਂ ਹੁਣ ਨਹਿਰ ਤੇ ਪਹੁੰਚ ਗਏ ਹਾਂ। ਤੁਸੀਂ ਦੇਖ ਸਕਦੇ ਹੋ ਨਹਿਰ।
ਦੋਸਤੋ, ਹੁਣ ਅਸੀਂ ਜਿਹੜਾ ਵੀ ਦੀਵਾਲੀ ਦਾ ਸਮਾਨ ਆ, ਜਿਹੜਾ ਖੰਡਿਤ ਹੋਇਆ ਵਾ ਜਾਂ ਜਿਹੜਾ ਸਮਾਨ ਮੱਥਾ ਟੇਕਿਆ ਸੀ, ਉਹ ਨਹਿਰ 'ਚ ਜਲ ਪ੍ਰਵਾਹ ਕਰਨ ਲੱਗੇ ਹਾਂ। ਤੁਸੀਂ ਦੇਖ ਰਹੇ ਹੋ। ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਅਸੀਂ ਮੱਛੀਆਂ ਵਾਸਤੇ ਦਾਣਾ ਪਾਣੀ ਪਾਇਆ, ਜੋ ਕਿ ਜਲ ਜੀਵ ਨੇ, ਉਹ ਦਾਣਾ ਪਾਣੀ ਖਾ ਸਕਣ।
ਦੋਸਤੋ, ਅਸੀਂ ਸਾਰਾ ਸਮਾਨ ਨਹਿਰ 'ਚ ਜਲ ਪ੍ਰਵਾਹ ਕਰ ਦਿੱਤਾ ਹੈ ਤੇ ਹੁਣ ਅਸੀਂ ਆਪਣਾ ਬਲੌਗ ਕਰਨ ਲੱਗੇ ਹਾਂ ਸਮਾਪਤ। ਤੇ ਤੁਹਾਨੂੰ ਸਾਡਾ ਅੱਜ ਦਾ ਬਲੌਗ ਕਿੱਦਾਂ ਲੱਗਿਆ, ਕਮੈਂਟ ਕਰਕੇ ਦੱਸਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਜੇ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਕਰ ਸਕਦੇ ਹੋ ਤਾਂ ਲਾਈਕ ਜ਼ਰੂਰ ਕਰਨਾ ਜੀ। Thank you.